ਬਰਨਾਲਾ ਤੋਂ ਹੌਂਸ ਚੁਡਾਉਣ ਵਾਲੀ ਖਬਰ ਸਾਹਮਣੇ ਆਈ ਜਿੱਥੇ ਇੱਕ ਪਤਨੀ ਦੇ ਵੱਲੋਂ ਆਪਣੇ ਮਾਪਿਓ ਨੂੰ ਘਰ ਬੁਲਾਇਆ ਜਾਂਦਾ ਹੈ ਤੇ ਆਪਣੇ ਪਤੀ ਨੂੰ ਬੇਰਹਿਮੀ ਦੇ ਨਾਲ ਖਤਮ ਕਰ ਦਿੱਤਾ ਗਿਆ ਇਸ ਪੂਰੀ ਘਟਨਾ ਦੀ ਵਜ੍ਹਾ ਸਿਰਫ ਜ਼ਮੀਨ ਦੇ ਟੁਕੜੇ ਰਹੇ ਨੇ ਜਿਸ ਤੇ ਕਰਕੇ ਇਹ ਪਤਨੀ ਘਰ ਦੇ ਵਿੱਚ ਨਿਤ ਦਿਨ ਕਲੇਸ਼ ਕਰਦੀ ਹੁੰਦੀ ਸੀ ਪਰਿਵਾਰਿਕ ਮੈਂਬਰਾਂ ਸਮੇਤ ਪਿੰਡ ਵਾਲਿਆਂ ਨੇ ਦੱਸਿਆ ਕਿ ਇਹ ਪਤਨੀ ਪਹਿਲਾਂ ਵੀ ਆਪਣੇ ਨਾਮ ਜ਼ਮੀਨ ਲਗਵਾ ਚੁੱਕੀ ਹੈ ਕਦੇ ਬੱਚਿਆਂ ਦੇ ਬਹਾਨੇ ਅਤੇ ਕਦੇ ਆਕਦੀ ਸੀ ਕਿ ਮੇਰਾ ਪਤੀ ਸ਼ਰਾਬੀ ਹੈ ਅਤੇ ਇਹ ਜ਼ਮੀਨ ਕਿਸੇ ਹੋਰ ਨੂੰ ਦੇ ਦੇਵੇਗਾ। ਇੰਜ ਕਰਦੇ ਕਰਦੇ ਇਸਨੇ ਆਪਣੀ ਨਨਾਨਾ ਦੀ ਜ਼ਮੀਨ ਵੀ ਆਪਣੇ ਨਾਮ ਲਗਵਾ ਲਈ ਕਿਉਂਕਿ ਇਹ ਰੁਸਕੇ ਆਪਣੇ ਪੇਕੇ ਘਰ ਜਾਂਦੀ ਸੀ। ਜਿਸ ਤੇ ਡਰੋਂ ਉਸਦਾ ਇਹ ਪਤੀ ਅਕਸਰ ਉਸਦੀ ਗੱਲ ਮਜਬੂਰੀ ਦੇ ਵਿੱਚ ਮੰਨ ਲੈਂਦਾ ਸੀ ਪਰ ਹੁਣ ਤਾਂ ਅਤ ਹੋ ਗਈ ਜਦੋਂ ਇਸ ਔਰਤ ਨੇ ਪੂਰੀ ਜ਼ਮੀਨ ਹੜੱਪ ਕਰਨ ਦੇ ਲਈ ਘਰ ਦੇ ਵਿੱਚ ਲੜਾਈ ਝਗੜਾ ਕੀਤਾ ਪਰ ਜਦੋਂ ਦੇਖਿਆ ਕਿ ਇਸ ਤਰ੍ਹਾਂ ਦੇ ਨਾਲ ਇਸ ਨੂੰ ਜ਼ਮੀਨ ਨਹੀਂ ਮਿਲਣੀ ਤਾਂ ਆਪਣੇ ਮਾਪਿਓ ਸਮੇਤ ਕੁਝ ਹੋਰ ਵਿਅਕਤੀਆਂ ਦੇ ਨਾਲ ਮਿਲ ਕੇ ਆਪਣੇ ਹੀ પતિ ਦੀ ਜਾਨ ਲੈ ਲਈ। ਪੁਲਿਸ ਦੇ ਵੱਲੋਂ ਇਸ ਪਤਨੀ ਨੂੰ ਅਤੇ ਉਸਦੇ ਮਾਪਿਓ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਕੁਝ ਹੋਰ ਜਾਣਿਆਂ ਦੀ ਪਾਲ ਕੀਤੀ ਜਾ ਰਹੀ ਹੈ ਤੇ ਇਸ ਪੂਰੀ ਘਟਨਾ ਨੂੰ ਲੈ ਕੇ ਪੁਲਿਸ ਸਮੇਤ ਪਰਿਵਾਰਿਕ ਮੈਂਬਰਾਂ ਨੇ ਹੋਰ ਕਿਹੜੇ ਖੁਲਾਸੇ ਕੀਤੇ ਨੇ। ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ ਪਰ ਸ਼ਰਮ ਆਉਂਦੀ ਹੈ ਇਹੋ ਜਿਹੀਆਂ ਖਬਰਾਂ ਸੁਣਦੇ ਹੋਏ ਕਿ ਕਿੰਜ ਘਰਾਂ ਦੇ ਅੰਦਰ ਹੀ ਲੋਕ ਆਪਣਿਆਂ ਦੇ ਬੇਰਹਿਮੀ ਦੇ ਨਾਲ ਜਾਨ ਲੈ ਰਹੇ ਨੇ। ਹਿੰਦੂ ਭਾਰਤੀ ਕਿਸਾਨ ਯੂਨੀਅਨ ਇਕਤਾ ਗਰਾਹਾਂ ਦਾ ਬਲਾਕ ਦਾ ਅਗੂ ਆ ਮੈਂ ਸਾਡੇ ਨਾ ਪਿੰਡ ਹਰਜਿੰਦਰ ਸਿੰਘ ਮੁੰਡਾ ਜਿੰਦੀ ਸੀ ਜੋ ਜ਼ਮੀਨ ਨੂੰ ਲੈ ਕੇ ਉਹਦੇ ਘਰ ਵਾਲੀ ਵੱਲੋਂ ਰੋਜ਼ਾਨਾ ਕਲੇਸ਼ ਕੀਤਾ ਜਾਂਦਾ ਸੀ ਬੰਦੇ ਨੇ ਹਾਲਾਂਕਿ 3.5 ਕਿੱਲੇ ਜ਼ਮੀਨ ਦੇ ਦੇ ਵੀ ਦਿੱਤੇ ਸੀ ਉਹਨੂੰ ਪਰ ਉਹ ਕਹਿੰਦੀ ਸੀ ਵੀ ਜਿਹੜੇ 2 ਕਿੱਲੇ ਉਹਨਾਂ ਦੇ ਮਾਂ ਪੁੱਤਾਂ ਦੇ ਕੋਲੇ ਬਚਦੇ ਉਹ ਵੀ ਹੜਪਣਾ ਚਾਹੁੰਦੀ ਸੀ ਇਹ ਬਿਵਾਰਦਾਤ ਜ਼ਮੀਨ ਨੂੰ ਲੈ ਕੇ ਵੀ ਜ਼ਮੀਨ ਸਾਡੇ ਨਾਂ ਨਹੀਂ ਕਰਾਉਂਦਾ ਉਹਨੂੰ ਲੈ ਕੇ ਆਪਦੇ ਪਿੰਡੋਂ ਉਹ ਪਤਾ ਨਹੀਂ ਕਿੰਨੇ ਕੁ ਬੰਦੇ ਲੈ ਕੇ ਆਈਆ ਹੋ ਸਕਦਾ 10-3 ਕੁ ਪੇਸ ਹੋਏ ਨੇ ਉਹ ਪੁਲਸ ਪੜਤਾਲ ਕਰ ਰਹੀ ਹੈ ਉਹਦੇ ਲੈ ਕੇ ਰਾਤ ਨੂੰ दारू ਪਿਆ ਕੇ ਉਹਨੂੰ दारू ਪਿਆ ਕੇ ਬੜਿਆ ਆ ਕੇ ਘਰ ਦੇ ਵਿੱਚ ਰਾਤ ਨੂੰ ਉਹਦਾ ਕਤਲ ਕੀਤਾ ਗਿਆ ਕਤਲ ਕਰਨ ਤੋਂ ਬਾਅਦ ਹਾਲਾਂਕਿ ਕਿਸੇ ਨੂੰ ਪਤਾ ਨਹੀਂ ਲੱਗਿਆ ਅਸਗਵਾਂ ਦੇ ਵਿੱਚ ਕੋਈ ਚੀਜ਼ ਘੜਾ ਨਹੀਂ ਪੈੜ ਦਿੱਨ ਦਿੱਤਾ ਪਤਾ ਨਹੀਂ ਕਿਵੇਂ ਕੀਤਾ ਕਿਵੇਂ ਨਾ ਕੀਤਾ ਹਣਾ ਜਿਆਦੇ ਬੰਦੇ ਸਾਨੂੰ ਇਹ ਡਾਊਟ ਆ ਯਾਰ ਵੀ ਜਿਆਦੇ ਬੰਦੇ ਬਾਹਰੋਂ ਵੀ ਆਏ ਹੋਏ ਸੀ ਉਹਦੇ ਨਾਲ ਵੀ ਚਲੋ ਅਗਲੀ ਜਾਂ ਪੜਤਾਲ ਚ ਪਤਾ ਲੱਗ ਜਾਊਗਾ ਪਰ ਉਹ ਜਿਹੜੀ ਔਰਤ ਆ ਉਹ ਇਸ ਟਾਈਮ ਤਿੰਨੇ ਸੌ ਦਾ ਪਿਓ ਦੀ ਮਾਂ ਤੇ ਆਪ ਉਹ ਐ ਪੇਸ ਹੋ ਗਏ ਸੀ ਥਾਣੇ ਦੇ ਵਿੱਚ ਆ ਕੇ ਦੱਸਿਆ ਉਹਨਾਂ ਨੇ ਦੇਖੋ ਤੁਸੀਂ ਹੰਕਾਰ ਦੇਖੋ ਕਿੰਨਾ ਸੀ ਵੀ ਅਸੀਂ ਕਤਲ ਕਰਕੇ ਆਏ ਆ ਸਾਨੂੰ ਫੜੋ ਤੁਸੀਂ ਤੇ ਮੁੰਡੇ ਨੂੰ ਭਜਾਤਾ ਬਾਹਰ ਦੀ ਬਾਹਰ ਤੇ ਇਹਦਾ ਕਰਕੇ ਵੀ ਜਦੋਂ ਪੁਲਿਸ ਨੇ ਪੜਤਾਲ ਕੀਤੀ ਹੈ ਜ ਉਹਨਾਂ ਦੀ ਅਰੇਸਟ ਪੈਗੀ ਸਾਡਾ ਸਾਰਾ ਪਿੰਡ ਇਕਜੁੱਟਾ ਹੋਇਆ ਬੈ ਇਸ ਮਸਲੇ ਦੇ ਉੱਤੇ ਜਿੰਨਾ ਚਿਰ ਮੁੰਡੇ ਦੀ ਰੈਸਟ ਨਹੀਂ ਪੈਂਦੀ ਉਹਨਾਂ ਚਿਰ ਅਸੀਂ ਉਹਦਾ ਜਿਹੜਾ ਸੰਸਕਾਰ ਪੋਸਟਮਾਰਮ ਵੀ ਨਹੀਂ ਕਰਾਉਂਦੇ ਜੇਕਰ ਪੁਲਿਸਰੇ ਵਿੱਚ ਕੋਈ ਅਨਗੈਲੀ ਕਰਦੀ ਹੈ ਢਿੱਲ ਵਰਤਦੀ ਹੈ ਜਾਂ ਕੋਈ ਸਿਆਸੀ ਸਾਨੂੰ ਪਹੁੰਚਾ ਲੱਗਿਆ ਕੋਈ ਸਿਆਸੀ ਪਹੁੰਚ ਵੀ ਹੈ ਉਹਨਾਂ ਦੇ ਵਿੱਚ ਉਹ ਵੀ ਮਦਦ ਕਰ ਰਹੇ ਨੇ ਪਰ ਉਹ ਤੋਂ ਬਾਅਦ ਜਿਹੜਾ ਅਗਲਾ ਐਕਸ਼ਨ ਹੋਊਗਾ ਉਹ ਸਾਡੇ ਪਿੰਡ ਦੀਆਂ ਜਿੰਨੀਆਂ ਵੀ ਭਰਾਤਰੀ ਜਥੇਬੰਦੀਆਂ ਉਹਨਾਂ ਨਾਲ ਮੀਟਿੰਗ ਕਰਕੇ ਕੋਈ ਵੱਡਾ ਐਕਸ਼ਨ ਲਵਾਂਗੇ ਪਰ ਪੁਲਿਸ ਨਾਲ ਅਜੇ ਅਸੀਂ ਗੱਲ ਕਰ ਰਹੇ ਅੱਜ ਮਿਲਣਾ ਆਇਆ ઠાਣੇ 'ਚ ਵੀ ਚਰ ਕਿੰਨੀ ਕ ਕਾਰਵਾਈ ਰਹਗੀ ਜਦੋਂ ਮੁੰਡਾ ਫੜਿਆ ਨਹੀਂ ਜਾਂਦਾ ਜੇ ਅੱਜ ਦਾ ਟਾਈਮ ਹੀ ਦੇਵਾਂਗੇ ਵੱਧ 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 ਅਸੀਂ ਦੇਣਾ ਨਹੀਂ ਹੈਗਾ ਕੋਈ ਬਾਕੀ ਜੇ ਮੀਟਿੰਗ ਹੋਗੀ ਅੱਜ ਦਾ ਟਾਈਮ ਵੀ ਵੈਸੇ ਅਸੀਂ ਰਾਤ ਦੇ ਚੁੱਕੇ ਆ ਸਾਰੀ ਉਹਨਾਂ ਨੂੰ ਜੇ ਨਹੀਂ ਹੁੰਦੀ ਮੀਟਿੰਗ ਕਰਕੇ ਅਗਲਾ ਐਕਸ਼ਨ ਅਸੀਂ ਕੁਝ ਮਿੰਟਾਂ ਦੇ ਵਿੱਚ ਅੱਧੇ ਘੰਟੇ ਦੇ ਵਿੱਚ ਲੀਕਣ ਆਲੇ ਆ ਵੀ ਅਗਲਾ ਪ੍ਰੋਗਰਾਮ ਕੀ ਕੀਤਾ ਜਾਵੇ ਮੇਰਾ ਨਾਮ ਹਰਚਰਨ ਸਿੰਘ ਰੂੜੇ ਕੇ ਕਲਾ ਮੇਰਾ ਪਿੰਡ ਹੈ ਜੀ ਤੇ ਮੇਰਾ ਚਾਚੇ ਦਾ ਲੜਕਾ ਸੀਗਾ ਉਹਦਾ ਨਾਮ ਹੈਗਾ ਹਰਜਿੰਦਰ ਸਿੰਘ ਇਹਨਾਂ ਦਾ ਇਹ ਸਾਬ ਵਿਦੇ ਸੌਰੇ ਸੀਗੇ ਪਪਾਲਾ ਜੀ ਜ਼ਿਲ੍ਹਾ ਮਾਨਸਾ ਚ ਇਹ ਪਹਿਲਾਂ ਕੁਸ ਟਾਈਮ ਪਹਿਲਾਂ ਰੁਸਕੇ ਬੈਠੀ ਰਹੀ ਹੈ ਵੀ ਜਮੀਨ ਦੀਆਂ ਸਾਲ ਲਾਲ ਚਨਾਲੇ ਕਤਲ ਹੋਇਆ ਜੀ ਪਹਿਲਾਂ ਜਦੋਂ ਇਹਨਾਂ ਦਾ ਮਾੜਾ ਮੋੜਾ ਰੋਲਾ ਸੀ ਮੇਰੇ ਚਾਚਾ ਜੀ ਜਿਉਂਦੇ ਸੀਗੇ ਉਦੋਂ ਉਹਨੂੰ ਕਹਿੰਦੀ ਵੀ ਮੇਰੇ ਮੁੰਡੇ ਨੂੰ ਜ਼ਮੀਨ ਕਰਾ ਦੋ ਢਾਈ ਕਿੱਲੇ ਸਾਢੇ ਪੰਜ ਕਿੱਲੇ ਨਾਲ ਕੁੜੇ ਪੈੜੀ ਆ ਵੀ ਮੈਂ ਫੇਰ ਆਉਂਗੀ ਚੱਲ ਚਾਚਾ ਜੀ ਨੇ ਮੇਰੇ ਨੇ ਸੋਚਿਆ ਵੀ ਚੱਲ ਯਾਰ ਜਵਾਕ ਹੈਗਾ ਇਕੱਲਾ ਇਕੱਲਾ ਪੋਤਾ ਹੈਗਾ ਮੇਰੇ ਵੀ ਮੈਂ ਲਵਾ ਦਿਆਂ ਤਾਂ ਮੇਰਾ ਘਰ ਬਸ ਜਾਊਗਾ ਉਹਨੇ ਜਿ ਢਾਈ ਕਿੱਲੇ ਪੈੜੀ ਇਹਦੇ ਨੋ ਕਰਾਤੀ ਉਹਦਾ ਫਿਰ ਇਹ ਕਲੇਸ਼ ਕਰਕੇ ਠੇਕਾ ਵੀ ਲੀ ਜਾਂਦੀ ਰਹੀ ਐ ਸਾਰਾ ਕੁਝ ਕਰਦੀ ਰਹੀ ਐ ਉਸ ਤੋਂ ਬਾਅਦ ਜਦੋਂ ਮੇਰੇ ਚਾਚੇ ਦੀ ਡੈਥ ਹੋ ਗਈ ਉਹਦੀ ਜ਼ਮੀਨ ਚੜਨੀ ਸੀ ਆਟੋਮੈਟਿਕ ਕੁੜੀਆਂ ਨੂੰ ਤੇ ਮੇਰੀ ਮਾਸੀ ਨੂੰ ਉਹਨਾਂ ਦੀ ਜ਼ਮੀਨ ਐ ਚਾਰੇ ਥਾਈਂ ਚੜ ਗਈ ਜੀ ਜਿਹੜੀ ਢਾਈ ਕਿੱਲੇ ਸੀ ਉਹ ਤਾਂ ਇਕੱਲੀ ਲੈ ਗਈ ਜਿਹੜੇ ਤਿੰਨ ਕਿੱਲੇ ਬਾਕੀ ਸੀ ਉਹਦੇ ਵਿੱਚ ਉਹ ਚਾਰ ਥਾਈਂ ਹੋ ਗਈ ਜਮੀਨ ਉਹ ਹੀ 6 ਕਨਾਲਾਂ 6.5 6 ਕਨਾਲਾਂ ਇਹਨਾਂ ਨੂੰ ਵੰਡੀ ਆ ਗਈ ਫਿਰ ਇਹਨੇ ਬਾਈ ਕਲੇਸ਼ ਪਾਉਣਾ ਸ਼ੁਰੂ ਕਰਤਾ ਵੀ ਮੈਂ ਤਾਂ ਆਉਂਗੀ ਕੁੜੀਆਂ ਤੋਂ ਜ਼ਮੀਨ ਕਰਾ ਆਵਦੇ ਨਾ ਚੱਲ ਭੈਣਾਂ ਨੇ ਸੋਚਿਆ ਵੀ ਜਲ ਸਾਡੇ ਭਰਾ ਦਾ ਘਰ ਵੱਸਦਾਗਾ ਉਹਨਾਂ ਦੁਨਾਂ ਭੈਣਾਂ ਨੇ ਢਾਇੇ ਪਈਆਂ ਮੇਰੀਆਂ ਦੁਨਾਂ ਭੈਣਾਂ ਉਹਨਾਂ ਨੇ ਆ ਕੇ ਮਤਲ ਜ਼ਮੀਨ ਕਰਾ ਕੇ ਤੇ ਕਰਾਤੀ ਫਿਰ ਆ ਗਈ ਥੋੜਾ ਚਿਰ ਫੇਰ ਰਹੀ ਤੇਜ਼ ਬਹੁਤ ਹੈ ਕੁਝ ਟਾਈਮ ਲਾ ਲੈਂਦੀ ਸੀ ਉਸ ਤੋਂ ਬਾਅਦ ਇਹਨੂੰ ਪਤਾ ਲੱਗਦਾ ਸੀ ਵੀ ਹੁਣ ਮੇਰੇ ਕੰਮ ਲੋਟ ਆਉਣ ਵਾਲਾ ਫਿਰ ਇੱਕੜੇ ਸ਼ੁਰੂ ਕਰ ਦਿੰਦੀ ਸੀ ਤਾਂ ਪਤਾ ਕੀ ਕਰਦੇ ਹਾਂ ਕਤਲ ਦਾ ਕਾਰਨ ਜ਼ਮੀਨ ਦਾ ਲਾਲਚ ਵੀ ਸਾਰਾ ਕੁਝ ਮੈਂ ਹੜੱਪ ਲਾ ਇਹਨਾਂ ਨੂੰ ਰੋਟੀ ਨਹੀਂ ਦਿੰਦੀ ਸੀ ਇਹਨਾਂ ਨੂੰ ਰਾਤ ਨੂੰ ਘਰੋਂ ਕੱਢ ਦਿੰਦੀ ਸੀ ਇਹਤੇ ਇਲਜ਼ਾਮ ਇਹ ਲਾਉਂਦੀ ਸੀ ਵੀ ਇਹ ਸ਼ਰਾਬਾਂ ਪੀਂਦਾ ਹੈ ਇਹ ਕਿਸੇ ਨੂੰ ਦੇ ਨਾ ਦੇਵੇ ਇਹ ਗਵਾਹ ਨਾ ਦੇਵੇ ਸਾਰਾ ਇਹ ਰੜੀ ਜਿਹੜਾ ਕਤਲ ਹੋਇਆ ਸਾਰਾ ਰੜੀ ਭੁਗਤੀ ਨਾਲ ਹੋਇਆ ਕਿੰਨੇ ਜਣੇ ਕਤਲ ਕੀਤਾ ਕਿੰਨੇ ਅਰੈਸਟ ਹੋਏ ਇਹ ਜੀ ਜਿਹੜੇ ਮੌਕੇ ਤੇ ਬੰਦੇ ਦੇਖੇ ਗਏ ਨੇ ਉਹ ਤਾਂ 4 ਬੰਦੇ ਸੀਗੇ ਬਾਕੀ ਅਣਪਛਾਤੇ ਬੰਦੇ ਇਹਨਾਂ ਦੇ ਨਾਲ ਸੀਗੇ ਜਿਹੜੇ ਇਹਨਾਂ ਨੇ ਕਤਲ ਕਰਨ ਤੋਂ ਪਹਿਲਾਂ ਹੀ ਬਸ ਕਤਲ ਕਰਨ ਤੋਂ ਬਾਅਦ ਇਹਨਾਂ ਨੇ ਇਧਰ ਉਧਰ ਕਰਤੇ ਜਦੋਂ ਪਤਾ ਲੱਗਿਆ ਵੀ ਇਹ ਜਿਹੜੇ ਮੌਕੇ ਤੇ ਦੇਖੇ ਗਏ ਚਾਰ ਸੀਗੇ ਚਾਰਾਂ 'ਚੋਂ ਤਿੰਨ ਉਹ ਮਤਲਬ ਅਰੈਸਟ ਕਰ ਲੇ। ਮੁੰਡਾ ਭੱਜਿਆ ਹੋਇਆਗਾ। ਸਾਡੀ ਪ੍ਰਸ਼ਾਸਨ ਤੋਂ ਇਹ ਮੰਗ ਹੈ ਵੀ ਨਾਲੇ ਤਾਂ ਮੁੰਡੇ ਨੂੰ ਗ੍ਰਿਫਤਾਰ ਕੀਤਾ ਜਾਵੇ। ਨਾਲੇ ਜਿਹੜੇ ਮੁੰਡੇ ਦੇ ਨਾਲ ਇੱਕ ਦੋ ਬੰਦੇ ਹੋਰ ਸੀ ਮੋਟਰਸਾਈਕਲ ਤੇ ਦੇਖੇ ਗਏ ਨੇ ਉਹ ਪੁੱਛਿਆ ਜਾਵੇ ਵੀ ਇਹ ਕੌਣ ਨੇ ਬੰਦੇ। ਬਸ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਜੇ ਸਾਨੂੰ ਹੁਣ ਸਾਫ ਨਾ ਮਿਲਿਆ ਤਾਂ ਅਸੀਂ ਕੋਈ ਆਪ ਦਾ ਰੂਪਰੇਖਾ ਕੋਈ ਹੋਰ ਬਣਾ ਸਕਦੇ ਆ ਤੇ ਅਸੀਂ ਵੇਟ ਕਰ ਰਹੇ ਆ ਪ੍ਰਸ਼ਾਸਨ ਦੀ ਐਸਐਚਓ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਮੈਂ ਆ ਕੇ ਤੁਹਾਡੀ ਗੱਲ ਸੁਣਦਾਗਾ। ਮੁੰਡਾ ਅਸੀਂ ਫ੍ਰੀਜਰ ਚ ਰੱਖਿਆ ਹੋਇਆ ਪੋਸਟ ਮਾਰਟਮਾ ਜੇ ਹੋਣਾਗਾ ਜਗਜੀਤ ਸਿੰਘ ਐਸਐਚਓ ਰੂੜੇਕੇ ਤੇ ਮਦਰ ਹੋਇਆ ਸਾਡੇ ਇੱਥੇ ਰੂੜੇਕੇ ਕਲਾਂ ਹਰਜਿੰਦਰ ਸਿੰਘ ਦਾ ਤੇ ਉਸਦੀ ਮਾਤਾ ਦਾ ਗੁਣਵੀਤ ਕੌਰ ਦਾ ਬਿਆਨ ਲਿਖ ਕੇ ਅਸੀਂ ਚਾਰ ਬੰਦਿਆਂ ਦੇ ਖਿਲਾਫ ਮਕਦਮਾ ਨੰਬਰ 93 ਮਿਤੀ 24 11 24 ਅੰਡਰ ਸੈਕਸ਼ਨ 103 ਤੇ 3 ਦੀ 5 ਦੇ ਤਹਿਤ ਅਸੀਂ ਮੁਕਦਮਾ ਦਰਜ ਕਰ ਲਿਆ ਇਹ ਤੇ ਜਿਹੜਾ ਹਰਜਿੰਦਰ ਸਿੰਘ ਸੀਗਾ ਇਹਨਾਂ ਨੇ ਉਹਦੀ ਘਰ ਵਾਲੀ ਨੇ ਉਹਦੇ ਸਹੁਰੇ ਨੇ ਉਹਦੀ ਸੱਸ ਨੇ ਸੱਟਾ ਮਾਰ ਕੇ ਗਲ ਘੋਟ ਕੇ ਨੂੰ ਮਾਰਤਾ ਸੀਗਾ ਅਸੀਂ ਹੁਣ ਪੋਸਟਮਾਰਟਮ ਕਰਵਾ ਕੇ ਡੈੱਡ ਬਡੀ ਵਾਰਸਾਂ ਦੇ ਹਵਾਲੇ ਕਰ ਦਿੰਦੇ ਹਾਂ ਸਰ ਕਿੰਨੇ ਬੰਦੇ ਅਰੈਸਟ ਕੀਤੇ ਤੇ ਕੀ ਰਿਮਾਂਡ ਵਗੈਰਾ ਮਿਲੇ ਜੀ ਹਾਂ ਜੀ ਤਿੰਨ ਬੰਦੇ ਚ ਅਸੀਂ ਅਰੈਸਟ ਕਰ ਲਿਆ ਅੱਜ ਅਸੀਂ ਹੁਣ ਪੇਸ਼ ਕਰਦੇ ਹਾਂ ਕੋਰਟ ਚ ਮਾਨ ਜੋ ਕੋਰਟ ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਊਗਾ ਤੇ ਕਿੰਨੇ ਬੰਦੇ ਬਾਕੀ ਨੇ ਫੜਨ ਵਾਲੇ ਇੱਕ ਮੁੰਡਾ ਬਾਕੀ ਹੈਗਾ ਉਹਨੂੰ ਵੀ ਜਲਦੀ ਅਸੀਂ ਗ੍ਰਿਫਤਾਰ